ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਢਿੱਲੋਂ ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਟਾਈਮ ਹੋ ਚੁੱਕਾ ਸਵੇਰ ਦੇ ਅੱਠ ਵੱਜ ਚੁੱਕੇ ਆ ਤੇ ਆਪਾਂ ਚਾਹ ਚੂਹ ਪੀ ਕੇ ਰਜਾਈਆਂ 'ਚ ਹੀ ਲੁਕੇ ਹੋਏ ਸੀਗੇ ਤੇ ਹੁਣ ਬਾਹਰ ਥੋੜੀ ਜਿਹੀ ਧੁੱਪ ਨਿਕਲੀ ਆ ਤਾਂ ਹੁਣ ਆਪਾਂ ਬਾਹਰ ਨਿਕਲਦੇ ਰਜਾਈਆਂ 'ਚੋਂ, ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗਦੀ ਆ। ਤੇ ਮੈਂ ਕਿਹਾ ਚਲੋ ਅੱਜ ਆਪਣਾ ਵਲੌਗ ਸ਼ੁਰੂ ਕਰ ਲੈਨੇ ਨਾ, ਵੀ ਸਾਰੇ ਜਾਣੇ ਕਹਿੰਦੇ ਸੀਗੇ ਕਿ ਵਲੌਗ ਨਹੀਂ ਆਉਂਦੇ ਹੈਗੇ, ਤੇ ਚਲੋ ਅੱਜ ਆਪਾਂ ਆਪਣਾ ਵਲੌਗ ਸ਼ੁਰੂ ਕਰਦੇ ਆ। ਪੂਰੇ ਇੱਕ ਮਹੀਨੇ ਬਾਅਦ ਆਪਾਂ ਵਲੌਗ ਸ਼ੁਰੂ ਕੀਤਾ ਆ ਤੇ ਅੱਜ ਆਪਾਂ ਜਾਣਾ ਆ ਸ਼ਹੀਦਾਂ ਸਾਹਿਬ। ਜਿੱਦਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲਦੇ ਆ ਹਨਾ, ਤੇ ਆਪਾਂ ਪਹਿਲਾਂ ਪਿਛਲੇ ਮੰਗਲਵਾਰ ਸੋਚਿਆ ਹੈਗਾ ਕਿ ਜੇਠੇ ਮੰਗਲਵਾਰ ਆਪਾਂ ਸ਼ਹੀਦਾਂ ਸਾਹਿਬ ਜਾ ਕੇ ਆਈਏ, ਪਰ ਮੇਰੇ ਸੱਟਾਂ ਲੱਗੀਆਂ ਕਰਕੇ ਵੀ ਮੇਰੇ ਤੋਂ ਨਹੀਂ ਜਾ ਹੋਇਆ। ਚਲੋ ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਆ ਤੇ ਅੱਜ ਆਪਾਂ ਚੱਲੇ ਆ ਸ਼ਹੀਦਾਂ ਸਾਹਿਬ। ਪਹਿਲਾਂ ਕੰਮ ਕੁਮ ਘਰ ਦਾ ਮੁਕਾ ਲਈਏ, ਫਿਰ ਗਿਆਰਾਂ ਕੁ ਵਜੇ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਜੀ ਚਲੋ ਤੁਹਾਨੂੰ ਆਪਾਂ ਉੱਥੇ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਦੇ। ਤੇ ਜਿਹੜੇ ਤਾਂ ਚਲੋ ਆਪਣੇ ਸ਼ੁਰੂ ਆਪਣੇ ਨਾਲ ਜੁੜੇ ਹੋਏ ਆ ਨਾ ਸ਼ੁਰੂ ਤੋਂ ਹੀ, ਉਹਨਾਂ ਨੂੰ ਤਾਂ ਸਭ ਨੂੰ ਇਤਿਹਾਸ ਪਤਾ ਆ। ਤੇ ਜਿਹੜੇ ਆਪਣੀ ਨਿਊ ਫੈਮਿਲੀ ਜੁੜਦੀ ਪਈ ਆ YouTube family, ਆਪਾਂ ਨਾ ਸਾਰਿਆਂ ਨੂੰ ਅੱਜ ਸ਼ਹੀਦਾਂ ਸਾਹਿਬ ਦੇ ਦਰਸ਼ਨ ਕਰਾਵਾਂਗੇ। ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਜਿੱਥੇ ਉਹਨਾਂ ਨੇ ਆਪਣੇ ਇੱਕ ਜੰਗ ਲੜੀ ਸੀਗੀ ਤੇ ਜਿੱਥੇ ਉੱਥੇ ਕਾਫੀ ਉਹਨਾਂ ਦੇ ਸਿੱਖ ਜਿਹੜੇ ਸਿੰਘ ਸੀਗੇ ਸ਼ਹੀਦ ਹੋਏ ਸੀਗੇ, ਤੇ ਉਹਨਾਂ ਸ਼ਹੀਦਾਂ ਸਿੰਘਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਆਸਥੀਆਂ ਦੀਆਂ ਲੱਕੜਾਂ ਸੀਗੀਆਂ ਜਿਹੜਾ ਉਹਨਾਂ ਸੰਸਕਾਰ ਟਾਈਮ ਦੀਆਂ, ਉਹ ਵੀ ਅੱਜ ਉੱਥੇ ਮੌਜੂਦ ਨੇ, ਮਤਲਬ ਕਿ ਪਹਿਲਾਂ ਤੋਂ ਮੌਜੂਦ ਨੇ ਉੱਥੇ ਸ਼ੀਸ਼ੇ ਦੇ ਵਿੱਚ ਉਹਨਾਂ ਨੇ ਜੜਾ ਕੇ ਰੱਖੀਆਂ ਹੋਈਆਂ ਆ ਤੇ ਆਪਾਂ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ, ਠੀਕ ਆ ਜੀ। ਤੇ ਆਪਣੇ ਨਾ ਅੱਜ ਤੋਂ ਦਸ ਕੁ ਦਿਨ ਪਹਿਲਾਂ, ਸ਼ਾਇਦ ਦਸ ਪੰਦਰਾਂ ਦਿਨ ਪਹਿਲਾਂ ਆਪਣੇ ਇੱਥੇ ਦੀਦੀ ਹੁਣਾਂ ਦੀ ਟਰਾਲੀ ਵੀ ਗਈ ਸੀ ਸਰਹੰਦ ਫਤਿਹਗੜ੍ਹ ਸਾਹਿਬ, ਤੇ ਉਹ ਵੀ ਮੇਰੇ ਸੱਟ ਲੱਗੀ ਹੋਣ ਕਰਕੇ ਮੇਰੇ ਤੋਂ ਨਹੀਂ ਜਾ ਹੋਇਆ, ਨਹੀਂ ਤਾਂ ਆਪਾਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਸੀਗੇ। ਪਰ ਕਹਿੰਦੇ ਹੁੰਦੇ ਆ ਨਾ ਵੀ ਕਰਮਾਂ ਦੀ ਗੱਲ ਆ, ਵੀ ਕਰਮਾਂ ਤੋਂ ਬਿਨਾਂ ਕੁਝ ਨਹੀਂ ਹੁੰਦਾ ਹਨਾ, ਵੀ ਉਹ ਸ਼ਾਇਦ ਮੇਰੇ ਕਰਮਾਂ 'ਚ ਨਹੀਂ ਸੀਗਾ ਤੇ ਮੇਰੇ ਤੋਂ ਨਹੀਂ ਜਾ ਹੋਇਆ, ਮੇਰੇ ਸੱਟ ਲੱਗ ਗਈ ਕਰਕੇ ਹਨਾ। ਤੇ ਚਲੋ ਬਾਕੀ ਆਪਾਂ ਇਹ ਕਹਿੰਦੇ ਵੀ ਵਾਹਿਗੁਰੂ ਜੋ ਕਰਦਾ ਚੰਗੇ ਲਈ ਕਰਦਾ, ਕੀ ਪਤਾ ਵਾਹਿਗੁਰੂ ਜੀ ਦਾ ਇਹਦੇ ਵਿੱਚ ਕੀ ਚੰਗਾ ਸੀਗਾ ਹਨਾ, ਵੀ ਉਹਦੇ ਰੰਗਾਂ ਨੂੰ ਉਹੀ ਜਾਣਦਾ ਆ, ਉਹਨਾਂ ਦੇ ਭੇਤ ਹਨਾ ਉਹਨਾਂ ਨੂੰ ਹੀ ਪਤਾ ਆ, ਆਪਾਂ ਨਹੀਂ ਜਾਣ ਸਕਦੇ, ਆਪਾਂ ਅਣਜਾਣ ਬੱਚੇ ਆ। ਵਾਹਿਗੁਰੂ ਜੀ ਦੀ ਕਿਰਪਾ ਕਰਨ ਸਾਡੇ ਤੇ। ਤੇ ਚਲੋ ਹੁਣ ਆਪਾਂ ਕੰਮ ਕੁਮ ਕਰ ਲਈਏ ਤੇ ਤੁਹਾਨੂੰ ਕਰਾਉਨੇ ਆ ਫਿਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਦਰਸ਼ਨ, ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ। ਤੇ ਜਿਹੜੇ ਫਸਟ ਟਾਈਮ ਆਪਣੇ ਚੈਨਲ ਤੇ ਵੀਡੀਓ ਨੂੰ ਦੇਖ ਰਹੇ ਆ ਤੇ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਵੀ ਕਰਕੇ ਦੱਸਿਆ ਕਰੋ, ਠੀਕ ਆ ਜੀ। ਤੇ ਆਜੋ ਚੱਲੀਏ, ਉੱਠੀਏ ਰਜਾਈਆਂ ਚੋਂ, ਨਿਕਲੀਏ ਹੁਣ ਬਾਹਰ ਤੇ ਕਰੀਏ ਕੰਮ ਕੁਮ ਤੇ ਫਿਰ ਚੱਲਦੇ ਆ ਤਿਆਰ ਹੋ ਕੇ ਤੇ ਫਿਰ ਤੁਹਾਨੂੰ ਦਿਖਾਉਨੇ ਆ, ਕਰਾਉਨੇ ਆ ਦਰਸ਼ਨ, ਠੀਕ ਆ ਜੀ। ਤੇ ਵਲੌਗ ਦੇ ਨਾਲ ਬਣੇ ਰਹੋ।
ਲਓ ਵੀ ਇੱਧਰਲਾ ਬਾਹਰਲਾ ਵਿਊ ਦੇਖੋ, ਤਾਂ ਇੱਧਰ ਕੰਮ ਵਾਲੇ ਵੀ ਬੰਦੇ ਆ ਗਏ ਹੋ, ਤਾਂ ਸਾਡੇ ਵਰਗੇ ਹਲੇ ਰਜਾਈਆਂ ਚੋਂ ਨਹੀਂ ਨਿਕਲਦੇ। ਠੰਡ ਹੀ ਬੜੀ ਲੱਗਦੀ ਆ, ਅੱਜ ਧੁੰਦ ਪਈ ਹੋਈ ਸਵੇਰੇ, ਚਲੋ ਹੁਣ ਥੋੜੀ ਜਿਹੀ ਧੁੱਪ ਨਿਕਲ ਆਈ ਆ। ਸੂਰਜ ਦੇ ਵੀ ਦਰਸ਼ਨ ਕਰ ਲਈਏ। ਸੂਰਜ ਸਫੇਦਿਆਂ ਦੇ ਪਿੱਛੇ ਆ ਹੱਲੇ।
ਚਲੋ ਆਜੋ ਕਰੀਏ ਕੰਮ ਅਸੀਂ ਹੁਣ। ਲਓ ਜੀ, ਇੱਧਰ ਸਾਡੇ ਸਫਾਈ ਅਭਿਆਨ ਚੱਲ ਰਿਹਾ ਹੈ ਅੱਜ। ਇੱਕ ਆਹ ਉਧਰ ਥੱਲੇ ਲੱਗੇ ਹੋ ਆ ਦੀਦੀ ਹੁਣੀ, ਅੱਧੇ ਕੁ ਬੰਦੇ ਇੱਧਰ ਲੱਗੇ ਹੋ, ਅੱਧੇ ਕੁ ਉੱਧਰ ਲੱਗੇ ਹੋ ਆ। ਮੈਂ ਹੁਣ ਕੱਪੜੇ ਸੁੱਕਣੇ ਪਾਉਣੇ ਸੀਗੇ, ਬਾਅਦ ਚ ਹੀ ਪਾਉਂਗੀ। ਲਓ ਜੀ, ਤਿਆਰ ਆਪਾਂ ਹੋ ਗਏ ਆ ਤੇ ਚੱਲੀਏ ਹੁਣ। ਟਾਈਮ ਲੱਗਦਾ ਗਿਆਰਾਂ ਵੱਜ ਗਏ ਆ। ਦਸ ਵਜੇ ਤੇ ਤਿਆਰ ਹੁੰਦੇ ਹੁੰਦੇ ਗਿਆਰਾਂ ਹੀ ਵੱਜ ਗਏ। ਤਾਂ ਮੈਂ ਕਿਹਾ ਦੋ ਕੋਟੀਆਂ ਪਾ ਲੈਣੀ ਸਕੂਟਰੀ ਤੇ, ਠੰਡ ਵੀ ਬੜੀ ਲੱਗਣੀ ਹੈ ਨਾ।
ਹੂੰ।
ਤੇ ਆਹ ਮਫਰਲ ਵੀ ਨਾਲ ਲੈ ਲੈਣੀ ਆ।
ਮਫਲਰ ਚੁੰਨੀ ਆ?
ਨਹੀਂ, ਉਹ ਇਹਨੂੰ ਵੀ ਨਾਲ ਲੈਣਾ, ਫਿਰ ਉੱਥੇ ਖੋਲ ਦੂੰਗੀ।
ਓਕੇ।
ਦੋਹਰੇ ਦੋਹਰੇ ਕੀ ਕਰੀਏ, ਮਰੀਜ਼ ਬੰਦੇ ਹੁਣ ਹੁਣ ਨਾਲ ਖਾਂ ਉਹ ਵੀ ਮੈਂ ਆਪ ਨਹੀਂ ਕਿਤੇ ਜਾ ਸਕਦੀ, ਕੋਈ ਮੈਨੂੰ ਲੈ ਜਾਊਗਾ ਠੀਕ ਆ, ਕਿਉਂਕਿ ਆਹ ਬਾਂਹ ਤੇ ਸੱਟ ਲੱਗੀ ਕਰਕੇ ਇੱਥੇ ਪੂਰਾ ਉੱਪਰ ਜਿਹੜਾ ਭਾਰ ਨਹੀਂ ਆਉਂਦਾ ਹੈਗਾ। ਤੇ ਹੁਣ ਉਹ ਦੀਦੀ ਲੈ ਕੇ ਚੱਲੇ ਆ ਤੇ ਆਜੋ ਫੇ, ਕਮ ਔਨ ਗਾਇਸ। ਇੰਨੀ ਇੰਨੀ ਤਾਂ ਮੈਨੂੰ ਲੱਗਦਾ ਕਿਸੇ ਹੋਰ ਨੂੰ ਸਕੂਟਰੀ ਚਲਾਉਣ ਵਾਲੇ ਨੂੰ ਠੰਡ ਲੱਗਣੀ ਜਿੰਨੀ ਮੈਨੂੰ ਪਿੱਛੇ ਬੈਠੀ ਨੂੰ ਲੱਗਣੀ ਆ। ਆਜੋ, ਸਾਰੇ ਜਾਣੇ ਆਪਣੇ ਆਪਣੇ ਬਿਸਤਰੇ ਉੱਤੇ ਹੋ ਚੁੱਕੇ ਆ। ਕੁਛ ਰਹਿ ਤਾਂ ਨਹੀਂ ਗਿਆ?
ਪਰਸ ਤਾਂ ਨਹੀਂ ਲੈਣਾ ਸੀ?
ਪਾਸ ਨਹੀਂ ਕਰਨਾ, ਗੁਰਦੁਆਰੇ ਹੀ ਜਾਣਾ। ਸਕੂਟਰੀ ਤੇ ਜਾਣਾ। ਉਹ ਆਂਟੀ ਆਪਣੀ ਲੱਗੀ ਸਕੂਟਰੀ ਲਿਆਉਣ। ਨਹੀਂ, ਉਹ ਆਂਟੀ ਆਂਟੀ ਇਹਦਾ ਕਹਿੰਦੇ ਟਾਈਮ ਆਣਾ।
ਪੈਸੇ ਲੈ ਲਏ?
ਹੋਰ
ਫੋਨ ਚੱਕ ਲਿਆ?
ਹੋਰ
ਆਓ ਸੱਚ ਆਈ ਆ। ਮੈਂ ਹੱਥ ਦੇਖਣ ਲੱਗੀ, ਮੈਂ ਕਿਹਾ ਹੱਥਾਂ 'ਚ ਹੈ ਤਾਂ ਹੈ ਨਹੀਂ।
ਹਾਂ, ਆਂਟੀ ਆ ਗਈ। ਚਲੋ, ਇੱਧਰ ਪਟਕੇ ਵਾਲੀ ਭੈਣ ਜੀ ਵੀ ਆ ਗਏ ਆ।
ਚਲਾਉਂਗੇ ਸਕੂਟਰੀ?
ਮੈਂ ਤਾਂ ਪੂਰੀ ਚਲਾ ਲੈਣੀ, ਮੈਂ ਤਾਂ ਅੱਗੇ ਦੱਸ ਕਿਹੜੀ, ਮੈਂ ਤਾਂ ਮਰੀਜ਼ ਬੰਦਾ। ਠੰਡ ਹੈ ਹੀ ਬਹੁਤ ਹੈ, ਮੈਂ ਤਾਂ ਅੱਗੇ ਦੋਹਰੀਆਂ ਦੋਹਰੀਆਂ ਕੋਟੀਆਂ ਪਾ ਲਈਆਂ। ਚਲੋ ਗਾਇਸ, ਆਜੋ, ਤੁਹਾਨੂੰ ਹੁਣ ਅੱਜ ਆਪਾਂ ਮੱਥਾ ਟਿਕਾ ਕੇ ਲਿਆਉਣੇ ਆ। ਤਾਂ ਮੈਂ ਹੁਣ ਮੂੰਹ ਤੇ ਢੱਕ ਲਿਆ, ਤੁਸੀਂ ਵੀ ਨੱਕ ਨੂੰ ਢੱਕ ਲਓ। ਹਵਾ ਵੀ ਪੈਣੀ ਸਿੱਧੀ ਨੱਕ ਨਹੀਂ ਪੈਣੀ। ਚਲੋ ਠੀਕ ਆ, ਓਕੇ, ਬਾਏ ਬਾਏ। ਲਓ ਜੀ, ਇੱਧਰ ਲੰਗਰ ਵੀ ਲੱਗਾ ਆ ਆਪਣੇ ਸੋਨਾਲੀਕਾ ਮੋਰੇ
ਲੱਗਾ ਲੰਗਰ ਫੜ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਬਸ ਜੀ ਬਸ, ਬਸ ਬਸ ਜੀ ਬਸ। ਰਾਜ ਰੋਕ ਕੇ ਪਹਿਲਾਂ ਹੁਣ ਪ੍ਰਸ਼ਾਦ ਛਕੋ। ਆਹੋ, ਇਹ ਰਲਿਆ ਸੀ ਸਾਡਾ ਪ੍ਰਸ਼ਾਦ। ਮੈਂ ਤਾਂ ਤੁਹਾਨੂੰ ਅੱਗੇ ਦੱਸਿਆ, ਮੈਂ ਤਾਂ ਅੱਗੇ ਮਰੀਜ਼ ਬੰਦਾ, ਮੋਢਾ ਮੇਰਾ ਟੁੱਟਾ, ਮੈਂ ਕਿੱਦਾਂ ਸਕੂਟਰੀ ਚਲਾਉਂਗੀ?
ਨਹੀਂ, ਸਕੂਟਰੀ ਤੁਸੀਂ ਚਲਾਣੀ ਹੁਣ।
ਮੈਂ ਤਾਂ ਅੱਗੇ ਤੁਹਾਡੇ ਪਿੱਛੇ ਬਹਿ ਕੇ ਆਉਣਾ।
ਹੌਲੀ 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 ਭਾਵੇਂ ਚਲਾਈ ਜਾਏ, ਮੈਂ ਲੱਕ ਬਹੁਤਾ ਦੁਖਣ ਲੱਗਾ।
ਅੱਛਾ ਚਲੋ, ਨਹੀਂ ਜਿੱਥੇ ਲੰਗਰ ਲੱਗਾ ਆ, ਦੀਦੀ ਕਹਿੰਦੇ ਦੁੱਧ ਪੀ ਕੇ ਚਲੀਏ। ਮੈਂ ਕਿਹਾ ਨਹੀਂ, ਅੱਜ ਬਾਬਿਆਂ ਨੇ ਕਿਹੜਾ ਉਹਦਾ ਦੁੱਧ ਲੈ ਕੇ ਆਇਓ ਆ, ਤੇ ਪਿੱਛੇ ਹੀ ਭੋਗ ਲਾਉਂਦੇ ਆਉਂਦੇ ਆ।
ਅੜੀਏ, ਠੰਡ ਬੜੀ ਹੈ, ਤਾਂ ਕਰਕੇ ਮੈਂ ਕਹਿੰਦੀ ਚਲ ਆ ਜਾ।
ਸਹੀ ਨਹੀਂ? ਚਲੋ ਪਹਿਲਾਂ ਆਪਾਂ ਮੱਥਾ ਟੇਕ ਲਈਏ ਤਾਂ ਫਿਰ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਉਣੇ ਆ, ਤੇ ਉਸ ਤੋਂ ਬਾਅਦ ਚ ਦੀਦੀ ਨੇ ਜਿਹੜਾ ਆ ਦੁੱਧ ਵੀ ਇੱਥੇ ਛਕਣਾ ਆ ਹਨਾ ਲੰਗਰ ਦਾ। ਠੀਕ ਆ, ਚਲੋ ਆ ਜਾਓ ਫਿਰ। ਲਓ ਜੀ, ਕਰੋ ਦਰਸ਼ਨ।
ਇਹ ਬੂਟ ਜਰਾਬਾਂ ਉੱਥੇ ਰਹਿਣੇ।
ਦੀ ਮੈਂ ਕਹਿੰਦੀ ਸਕੂਟਰੀ 'ਚ ਖੋਲ ਲਈਏ। ਹੂੰ ਉੱਥੇ ਇੱਦਾਂ ਹੀ ਚੱਲਦੇ ਆ, ਆਜੋ।
ਇੱਥੇ ਜਾਣਾ।
ਚੱਲੇ ਚੱਲੇ ਦੁਨੀਆ ਤੇ ਬਾਲੀ ਛੱਡ ਕੇ ਅਨੰਦਪੁਰੀ ਨੂੰ, ਪੁਰੀ ਨੂੰ, ਪੁਰੀ ਨੂੰ। ਉਹ ਸੀਨੇ ਮੇਰੇ ਫੇਰ ਚੱਲੇ ਐ ਤਿੱਖੀ ਛੁਰੀ ਨੂੰ। ਜੀ ਕੈਸਾ ਰੱਬ ਨੇ, ਹਾਂ ਰੱਬ ਨੇ ਸਬਬ ਹੈ ਬਣਾਇਆ, ਮਾਇਆ ਦਾ ਖਜ਼ਾਨਾ ਲੱਭਿਆ। ਮਾਤ ਜੀ, ਮਾਤ ਜੀ, ਮੇਰੇ ਕੇ ਮਾਰ ਦੇਗਾ ਅੱਧੀ ਰਾਤ।
ਹੁਣ ਮੈਂ ਕਿਹਾ ਦੁੱਧ ਛਕਣਾ, ਕਹਿੰਦੇ ਰਾਹ ਚੋਂ ਵੀ ਛਕਣਾ, ਇੱਥੋਂ ਵੀ ਛਕਣਾ। ਕੀ ਹੋਇਆ? ਅੱਛਾ ਜੀ। ਦੀਦੀ ਕਹਿੰਦੇ ਮੈਂ ਸੇਵਾ ਕਰਕੇ ਜਾਣੀ ਆ ਹਨਾ, ਅੱਜ ਇੱਟਾਂ ਦੀ ਸੇਵਾ ਚੱਲਦੀ ਆ ਵੀ ਇਧਰੋਂ।
ਚਾਹ ਲੱਗੇ ਪੀਣ ਆ।
ਬਸ ਕਰ ਲਈ ਸੇਵਾ, ਚਲੀਏ ਇਹ। ਚਲੋ ਫੇ ਮੈਂ ਤਾਂ ਕਿਹਾ ਅੱਜ ਸੇਵਾ ਪੂਰੀ ਕਰਕੇ ਜਾਉਂਗੇ।
ਇੰਨੇ ਦੀ ਕੀ ਸੇਵਾ, ਇੰਨੀ ਕੀ ਸੇਵਾ ਮੇਰੇ ਕਰਮਾਂ ਚ।
ਆਓ ਚਲੋ। ਹੁਣ ਭਾਰਾ ਸਰੀਰ ਨਹੀਂ ਉਹ, ਹੁਣ ਸਾਹ ਨਹੀਂ ਆਉਂਦਾ।
ਭਾਰੇ ਸੀ ਦਾ ਵੀਡੀਓ ਕੁਛ ਖਾਦਾ।
ਇਹ ਤਾਂ ਚੱਕੋ ਡੋਲੂ ਦਾ, ਚਲੋ ਚਲਾਓ ਸਕੂਟਰੀ ਬਈ ਹੁਣ।
ਚਲਾਓ ਤਾਂ ਜਾ ਤੁਸੀਂ।
ਨਹੀਂ ਤੇ ਮੇਰੇ ਤੋਂ ਫੇ ਮੈਂ ਮੈਂ ਫੇ ਮੈਂ ਫੇਰ ਦੀ ਬਾਅਦ ਚ ਔਖੀ ਆਉਂਗੀ, ਮੇਰਾ ਮੋਢਾ ਮੁੜ ਕੇ ਫੇਰ ਦੁਖਣ ਲੱਗ ਪਿਆ।
ਹਾਂ, ਮੰਡੀ ਤੱਕ ਚੱਲੋ। ਗੰਢੇ ਦੇ ਦੇ ਸੌ ਦੇ ਚਾਰ ਕਿਲੋ ਦਿੰਦੇ ਹੋਏ ਤਾਂ ਫਿਰ।
ਮੈਂ ਮਾੜੇ ਮੋਟੇ ਜਿਹੜੀ ਆਉਂਦੀ ਜਾਂਦੀ ਉਹ ਵੀ ਰਹਿ ਜਾਣਾ।
ਨਹੀਂ, ਇੱਥੇ ਤੱਕ ਤਾਂ ਚੱਲ, ਮੈਂ ਵੀ ਦੇਖਾਂ ਬੈਠ ਕੇ ਪਿੱਛੇ ਕਿੱਦਾਂ ਬੈਠ ਹੁੰਦਾ। ਆ ਜਾ ਫਿਰ ਮੰਡੀ ਤੱਕ ਲੈ ਚੱਲ।
ਨਹੀਂ ਤੁਸੀਂ ਆਹ ਮੋੜ ਤੱਕ
ਗਾਂ ਮੈਂ ਆਪੇ ਲੈ ਜਾਣੀ।
ਸੂਟ ਲੈ ਲਿਆ ਦੀ ਨੇ ਹਨਾ, ਇੱਕ ਮੈਨੂੰ ਲੈ ਦਿੱਤਾ ਆ ਤੇ ਆਪਣੇ ਵੱਡੇ ਦੀਦੀ ਇੱਧਰ ਰਹਿ ਗਏ ਆ ਹੱਲੇ। ਉਹਨੇ ਕਹਿਣਾ ਆਪਣੇ ਲਈ ਦੋਨਾਂ ਨੇ ਸੂਟ ਲੈ ਲਏ।
ਕੱਲ ਤਾਂ ਵੀਡੀਓ ਕਾਲ ਕਰੀ,
ਦੀਦੀ ਨੂੰ ਕਰੀਏ ਕਾਲ, ਵੀਡੀਓ ਕਾਲ।
ਵੀਡੀਓ ਕਾਲ ਕਰਕੇ ਤਾਂ ਸੂਟ ਲਏ ਉਹਨੇ, ਪਤਾ ਹੁਣ ਲਏ ਸੂਟ ਇੰਨੇ।
ਦੀ ਨੇ ਅਸੀਂ ਰਹਿ ਗਏ ਹੈਗੇ ਹਨਾ।
ਹੂੰ
ਚਲੋ ਲਓ ਜੀ, ਆਪਾਂ ਇੱਥੇ ਨਗਰ ਕੀਰਤਨ ਲਈ ਸੂਟ ਲੈ ਲਏ ਆ, ਸੋਹਣੇ ਆ ਏਦਾਂ ਦੇ ਕਟਾਈ ਵਾਲੇ।
ਹੁਣ ਭਾਜੀ ਦੱਸੋ ਸਹੀ ਸਹੀ ਕਿੰਨੇ ਪੈਸੇ ਇਹਦੇ?
ਨਹੀਂ ਨਹੀਂ, ਮੈਂ ਬ- ਆਪਣੇ ਪੱਲਿਓਂ ਹੀ ਲਾਏ ਆ। ਹੁਣ ਤਾਂ ਮੈਂ ਇਹ 'ਚ ਲਿਆ ਦਿੱਤਾ ਕੁਛ ਨਹੀਂ। ਕੱਪੜਾ ਵਧੀਆ ਨਾ, ਕੱਪੜਾ ਵੀ।
ਹਾਂ ਜੀ, ਕੱਪੜਾ ਵਧੀਆ ਆ ਤਾਂ।
ਨਹੀਂ ਨਹੀਂ, ਫਰਕ ਹੁੰਦਾ ਕੱਪੜੇ ਦਾ ਬਹੁਤ ਜ਼ਿਆਦਾ।
ਨਹੀਂ ਨਹੀਂ, ਹੂੰ ਹੁਣ ਤੁਹਾਨੂੰ ਅਸੀਂ ਢਾਈ ਸੌ ਰੁਪਈਆ ਹੋਰ ਦੇਣਾ ਭਾਜੀ, ਠੀਕ ਆ?
ਢਾਈ ਸੌ ਨਹੀਂ, ਮੈਂ ਘਟਾ ਕੇ ਮੈਂ ਤੁਹਾਨੂੰ ਇਹ ਤਾਂ ਆਹ ਪੱਲੇ ਪੱਲੇ ਪਾ ਕੇ ਮੈਂ
ਨਹੀਂ ਨਹੀਂ, ਹੁਣ ਇੱਕ ਸੂਟ ਅਸੀਂ ਪੈਕ ਕਰਾ ਲਿਆ ਆ।
ਇੱਕ ਸੂਟ ਭਾਈ, ਤਿੰਨ ਸੂਟ ਲੈ ਲਏ ਆ ਹੁਣ ਹਨਾ।
ਉਹ ਹੁਣ ਅਸੀਂ ਮੰਗਲਵਾਰ ਨੂੰ ਲੈ ਕੇ ਜਾਵਾਂਗੇ ਆਏ ਤਾਂ।
ਹਾਂਜੀ
ਇਹ ਨਹੀਂ ਫਰਕ ਹੈਗਾ। ਮੈਂ ਤੁਹਾਨੂੰ ਆਵੇ ਕਸਮੀ ਗੱਲ ਆ, ਮੈਂ ਕੁਛ ਨਹੀਂ ਲਿਆ ਦਿੱਤਾ।
ਠੀਕ ਆ, ਚਲੋ।
ਸੂਟ ਨਹੀਂ ਸੈੱਟ ਆਉਣ ਦਿਆ।
ਉਹ ਦੀਦੀ, ਮੇਰੇ ਤੇ ਬੜੀ ਛੋਟੀ ਵੀ ਰਹਿ ਗਈ ਆ।
ਚਲੋ ਸਰ ਗਿਆ ਤੁਹਾਡਾ ਤਾਂ ਇਹ ਹੈ ਨਾ।
ਹੂੰ।
ਸੂਟ ਦੇਖਦੇ ਦੇਖਦੇ ਨੇ ਤਾਂ ਹੋਰ ਹੀ
ਖੋਲ ਖੋਲ ਕੇ ਦੇ ਲੈਣਾ ਆਂਟੀ।
ਹੈ।
ਹੂੰ।
ਲਓ ਜੀ, ਆਪਾਂ ਹੁਣ ਉਧਰੋਂ ਸ਼ਹੀਦਾਂ ਦਾ ਮੱਥਾ ਟੇਕ ਕੇ, ਸੂਟ ਵੀ ਲੈ ਕੇ, ਤੇ ਆਪਾਂ ਹੁਣ ਚਲੋ ਆਪਾਂ ਸੋਚਿਆ ਵੀ ਲੰਘਦੇ ਲੰਘਦੇ ਇੱਥੋਂ ਆਪਾਂ ਗੁਰੂ ਰਾਮਦਾਸ ਜੀ ਦੇ ਵੀ ਇੱਧਰ ਮੱਥਾ ਟੇਕ ਆਈਏ, ਵੀ ਜਿਹੜਾ ਆਪਣੇ ਇੱਥੇ ਲੰਗਰ ਸੇਵਾ ਦਾ ਹਾਲ ਖੁੱਲਿਆ ਆ, ਜਿਹੜੀਆਂ ਆਪਣੀਆਂ ਇੱਧਰੋਂ ਗੱਡੀਆਂ ਸਾਰੀਆਂ ਜਾਂਦੀਆਂ ਲੰਗਰ ਦੀਆਂ ਤਿਆਰ ਹੋ ਕੇ। ਤੇ ਆਜੋ ਤੁਹਾਨੂੰ ਵੀ ਕਰਾਈਏ ਦਰਸ਼ਨ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਹਾਂ ਦੀਦੀ, ਇਹਨਾਂ ਦਾ ਉਹ ਲੈ, ਸਾਈਡ ਤੋਂ ਲੈ ਨੰਬਰ ਵੀ ਆਵੇ ਜਿਹੜਾ।
ਪਹਿਲਾਂ ਤਾਂ ਪਹਿਲਾਂ ਤਾਂ ਸਿਰਫ ਉਹ ਦੇਖ ਲਓ ਹਨਾ, ਸੱਤ ਸੌ ਪੰਜਾਹ ਅਠਾਸੀ ਟ੍ਰਿਪਲ ਸੈਵਨ ਵਨ ਸੈਵਨ, ਠੀਕ ਹੈ ਜੀ, ਸੱਤ ਸੌ ਪੰਜਾਹ ਅਠਾਸੀ ਸੱਤ ਸੌ ਸਤੱਤਰ ਸਤਾਰਾਂ ਨੰਬਰ ਐਂਬੂਲੈਂਸ ਦਾ, ਫ੍ਰੀ ਸੇਵਾ। ਚਲੋ ਵਾਹਿਗੁਰੂ ਭਲੀ ਕਰੇ, ਸਰਬੱਤ ਦਾ ਭਲਾ ਕਰੇ। ਧੰਨ ਗੁਰੂ ਰਾਮਦਾਸ ਜੀ, ਧੰਨ ਉਹ ਲੋਕ ਜਿਹੜੇ ਸੇਵਾ ਕਰਦੇ ਆ ਇੱਥੇ ਚੌਵੀ ਘੰਟੇ। ਦੇਖ ਲਓ, ਚਾਹੇ ਦਿਨ ਹੋਵੇ ਰਾਤ ਹੋਵੇ, ਲੰਗਰ ਇੱਦਾਂ ਹੀ ਹਮੇਸ਼ਾ ਚੱਲਦਾ ਹੀ ਰਹਿੰਦਾ ਆ। ਆਪਾਂ ਜਦੋਂ ਵੀ ਆਈਦਾ ਸਾਡੇ ਦਿਲ 'ਚ ਇਹ ਹੁੰਦਾ ਆ ਕਿ ਆਪਾਂ ਚਲੋ ਜੇ ਟਾਈਮ ਹੈਗਾ ਆਪਾਂ ਜ਼ਰੂਰ ਦਰਸ਼ਨ ਕਰਕੇ ਜਾਈਏ ਹਨਾ। ਤੇ ਕਹਿੰਦੇ ਹੁੰਦੇ ਵੀ ਉਹਦੇ ਹੁਕਮ ਬਿਨਾਂ ਨਹੀਂ ਬੰਦਾ ਆ ਸਕਦਾ ਹੈਗਾ, ਜਦੋਂ ਮਹਾਰਾਜ ਨੇ ਹੁਕਮ ਕਰਨਾ ਉਦੋਂ ਹੀ ਆਪਾਂ ਆ ਸਕਦੇ ਆ। ਤੇ ਚਲੋ ਅੱਜ ਬਾਬਾ ਜੀ ਨੇ ਹੁਕਮ ਕੀਤਾ, ਆਪਾਂ ਇੱਥੇ ਦਰਸ਼ਨ ਕਰਨ ਆਏ। ਮੈਨੂੰ ਲੱਗਦਾ ਆਪਾਂ ਦੂਜੀ ਵਾਰ ਕਿ ਤੀਜੀ ਵਾਰ ਆਏ ਆ? ਨਹੀਂ, ਤੁਸੀਂ ਤਾਂ ਕਾਫੀ ਵਾਰ ਆ ਗਏ, ਆਪਾਂ ਉਦੋਂ ਕੁ ਆਏ ਸੀਗੇ।
ਤੁਸੀਂ ਮੈਂ ਤਾਂ ਹਰ ਵਾਰ ਜਦ ਵੀ ਲੰਘਣਾ, ਮੈਂ ਮੱਥਾ ਟੇਕ ਕੇ ਜਾਂਦੀ ਆ।
ਨਹੀਂ, ਮੈਂ ਦੂਜੀ ਤੀਜੀ ਵਾਰ ਹੀ ਆਈ ਹਾਂ।
ਮੈਂ ਜਦ ਜਦੋਂ ਵੀ ਲੰਘਣਾ ਇੱਧਰ ਨੂੰ ਇਸ ਰੋਡ ਤੋਂ।
ਮੈਂ ਇੱਧਰ ਨੂੰ ਆਈ ਨਹੀਂ, ਉਹ ਉਹ ਤੁਹਾਡੇ ਨਾਲ ਹੀ ਆਈ ਹਾਂ ਉਦੋਂ ਦੀ।
ਹੂੰ ਹੂੰ।
ਹਾਂ, ਉਦੋਂ ਦੀ ਆਈ ਹਾਂ, ਮੁੜ ਕੇ ਆਏ।
ਅੱਛਾ ਅੱਛਾ। ਮੈਂ ਤਾਂ ਉਦਣ ਵਿਆਹ ਨਹੀਂ ਆਈ, ਤਾਂ ਉਦਣ ਵੀ ਵਿਆਹ ਤੋਂ ਆਂਦੀਆਂ ਦੀ ਮੁੜ ਕੇ ਇੱਥੇ ਮੱਥਾ ਟੇਕ ਕੇ ਫੇਰ।
ਹੂੰ। ਪਤਾ ਇੱਧਰ ਨੂੰ ਆਉਂਦੇ ਜਾਂਦੇ ਰਹਿੰਦੇ ਨਾ।
ਹਾਂ, ਫਿਰ ਜਸ਼ਨ ਆਈ ਤਾਂ ਵੀ ਉਦਣ ਇੱਥੇ ਮੱਥਾ ਟੇਕ ਕੇ ਗਈ।
ਹਾਂ, ਮੇਰਾ ਆਹੋ, ਜੋ ਬੰਦਾ ਇੱਧਰ ਦੀ ਆਵੇ ਜਾਵੇ ਜ਼ਰੂਰ, ਮੈਂ ਕਹਿੰਦੀ ਮੱਥਾ ਟੇਕ ਕੇ ਜਾਇਆ ਕਰਨ ਸਾਹਿਬ।
ਇੱਥੋਂ ਲੰਘ ਨਹੀਂ ਹੁੰਦਾ ਦੀਦੀ ਓਦਾਂ ਮੱਥਾ ਟੇਕੇ ਤੋਂ ਬਿਨਾਂ।
ਹਾਂ, ਸਹੀ ਗੱਲ ਆ, ਉਹੀ ਤਾਂ ਹੈ। ਚਲੋ।